ਯਾਰ, ਇੱਕ ਬੋਰਡ ਦਿਖਾ ਕੇ ਪਤਾ ਨਹੀਂ ਉਹਨੂੰ।
ਹਿੰਮਤ ਆ ਜੇ। ਆ ਜਾ ਰਾਘਵ ਚੱਢੇ, ਆ ਜਾ। ਦਿਖਾਈਏ ਤੈਨੂੰ ਦੋ ਹੱਥ ਪੰਜਾਬੀਆਂ ਦੇ ਹੱਥ ਕੀ ਹੁੰਦੇ ਆ, ਆ ਜਾ। ਦਿੱਲੀ ਬੈਠ ਕੇ ਤੂੰ ਚੱਡਿਆ ਬਣਦਾ ਆਪਣੇ ਆਪ ਨੂੰ ਵੱਡਾ ਲੀਡਰ ਆ ਇੱਥੇ। ਤੂੰ ਮੇਰੇ ਤੇ FIR ਦਰਜ ਕਰਾਈ, ਤੇਰਾ ਦੇਖੀਂ ਮੈਂ ਬਣਾਉਂਦਾ ਮੋਰ ਤੇਰਾ ਕਿਵੇਂ। ਯਾਦ ਰੱਖੀਂ ਇਹ ਗੱਲ, ਜੱਟ ਕਦੇ ਦੁਸ਼ਮਣੀ ਭੁੱਲਦਾ ਨਹੀਂਗਾ, ਪੰਜਾਬੀ ਕਦੇ ਦੁਸ਼ਮਣੀ ਭੁੱਲਦਾ ਨਹੀਂ। ਤੂੰ ਪਾਈ ਆ, ਤੂੰ ਮੇਰੇ ਤੇ FIR ਦਰਜ ਕਰਾਈ ਧੱਕੇ ਨਾਲ, ਦੇਖੀਂ ਕਿਵੇਂ ਤੇਰਾ ਹਿਲਾਉਂਦਾ ਕੰਮ ਮੈਂ। ਬੱਸ ਦੇ ਮੂਹਰੇ ਹੋ ਜਾਓ, ਬੱਸ ਦੇ ਮੂਹਰੇ ਹੋ ਸਾਰੇ। ਸਾਰੇ ਬੱਸ ਦੇ ਮੂਹਰੇ ਹੋ, ਬੱਸ ਦੇ ਮੂਹਰੇ, ਬੱਸ ਦੇ। ਬੱਸ ਦੇ ਮੂਹਰੇ ਹੋ ਸਾਰੇ, ਬੱਸ ਦੇ ਮੂਹਰੇ। ਬੱਸ ਰੋਕੋ। ਬੱਸ ਰੋਕੋ। ਬੱਸ ਰੋਕੋ। ਲਿਆ ਚੱਡੇ ਨੂੰ ਹੁਣ, ਹੁਣ ਖਾਕੀ ਨੂੰ ਅੱਗੇ ਕਰਕੇ ਚੱਡਿਆ ਡਰਦਾ ਆ, ਤੇਰੇ 'ਚ ਹਿੰਮਤ ਆ ਜੇ। ਡਰ ਗਏ, ਕੰਬ ਗਏ।